ਮੁੱਖ ਮੰਤਰੀ Bhagwant Maan ਤੇ ਉਹਨਾਂ ਦੇ ਮੰਤਰੀ ਦੌੜ ਗਏ ਨੇ, ਭੱਜ ਗਏ ਨੇ। ਕਿਸ ਮਾਮਲੇ ਦੇ ਉੱਪਰ ਹੁਣ Bhagwant Maan ਅਤੇ ਉਹਨਾਂ ਦੇ ਮੰਤਰੀ ਦੌੜ ਗਏ ਨੇ? ਕਿਹੜੇ ਅੰਕੜੇ ਨੇ ਜਿਹੜੇ ਸਰਕਾਰ ਵੱਲੋਂ ਨਸ਼ਰ ਨਹੀਂ ਕੀਤੇ ਜਾ ਰਹੇ? ਕਿਹੜੇ ਅੰਕੜਿਆਂ ਨੂੰ ਸਰਕਾਰ ਛੁਪਾਉਣ ਦੇ ਵਿੱਚ ਲੱਗੀ ਹੋਈ ਹੈ? ਸੋ ਗੱਲਬਾਤ ਇਹਨਾਂ ਅੰਕੜਿਆਂ ਦੇ ਉੱਪਰ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਇੱਕ ਅਸਤੀਫੇ ਦੀ, ਕਿਉਂਕਿ ਕੱਲ ਦੇਸ਼ ਦੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਹੈ। ਕਿ ਹੁਣ ਅਸਤੀਫੇ ਤੋਂ ਬਾਅਦ 75 ਸਾਲ ਤੋਂ ਬਾਅਦ ਜੋ ਚਰਚਾਵਾਂ ਨੇ ਕਿ ਪ੍ਰਧਾਨ ਮੰਤਰੀ Narendra Modi ਰਿਟਾਇਰ ਹੋਣਗੇ, ਕਿ ਰਿਟਾਇਰਮੈਂਟ ਤੋਂ ਬਾਅਦ ਹੁਣ ਉਪ ਰਾਸ਼ਟਰਪਤੀ ਬਣਨਗੇ, ਰਾਸ਼ਟਰਪਤੀ ਬਣਨਗੇ, ਕਿਹੜੀ ਕੁਰਸੀ ਤੇ ਜਾ ਸਕਦੇ ਨੇ, ਕਿਉਂਕਿ ਇਹ ਚਰਚਾਵਾਂ ਨੇ, ਇਹਨਾਂ ਚਰਚਾਵਾਂ ਪਿੱਛੇ ਅਸਲੀਅਤ ਕੀ ਹੈਗੀ, ਗੱਲਬਾਤ ਉਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਲੋਕ ਸਭਾ ਦੇ ਸੈਸ਼ਨ ਦੀ, ਜਿਹੜਾ ਕਿ ਕੱਲ ਭਰਪੂਰ ਰਿਹਾ, ਹੰਗਾਮਾ ਬਹੁਤ ਹੋਇਆ, ਉੱਥੇ Narendra Modi ਦੌੜਦੇ ਨਜ਼ਰ ਆਏ ਨੇ ਵਿਰੋਧੀਆਂ ਤੋਂ। ਕਿਵੇਂ, ਗੱਲਬਾਤ ਉਸ ਦੇ ਉੱਪਰ ਵੀ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ khaber sawer. ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਮੇਰੇ ਸਹਿਯੋਗੀ sukhwinder singh sidhu. ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਲਖਵਿੰਦਰ ਜੀ।
ਸਿੱਧੂ ਸਾਹਿਬ, ਆਪਾਂ ਗੱਲ ਪਹਿਲਾਂ ਉਪ ਰਾਸ਼ਟਰਪਤੀ ਦੀ ਕਰ ਲੈਂਦੇ ਹਾਂ, ਕਿਉਂਕਿ ਸੰਸਦ ਦਾ ਸੈਸ਼ਨ ਦਾ ਕੱਲ ਪਹਿਲਾ ਸਤਰ ਸੀ, ਪਹਿਲਾ ਦਿਨ ਸੀਗਾ ਸਤਰ ਦਾ, ਲੇਕਿਨ ਉਸ ਦੇ ਵਿੱਚ ਉਪ ਰਾਸ਼ਟਰਪਤੀ ਦੇ ਵੱਲੋਂ ਪਹਿਲੇ ਦਿਨ ਤੋਂ ਬਾਅਦ ਸ਼ਾਮ ਹੁੰਦੇ ਹੁੰਦਿਆਂ ਅਸਤੀਫਾ ਦੇ ਦਿੱਤਾ ਗਿਆ। ਇਹ ਅਸਤੀਫੇ ਦੇ ਕਾਰਨ ਕੀ ਰਹੇ ਨੇ? ਤੇ ਚਰਚਾਵਾਂ ਉਧਰ 75 ਸਾਲ ਤੋਂ ਬਾਅਦ Narendra Modi ਦੇ ਵੀ ਚੱਲ ਰਹੀਆਂ ਨੇ ਵੀ ਉਹ ਵੀ ਸ਼ਾਇਦ ਆਪਣੀ ਕੁਰਸੀ ਛੱਡ ਦੇਣਗੇ। ਕੀ ਇਹ ਅਸਤੀਫਾ ਉਹਨਾਂ ਦੀ ਕੁਰਸੀ ਤੋਂ ਬਾਅਦ ਉਹਨਾਂ ਨੂੰ ਉਪ ਰਾਸ਼ਟਰਪਤੀ ਬਣਾਉਣ ਦੀਆਂ ਜਿਵੇਂ ਚਰਚਾਵਾਂ ਨੇ ਉਹਨਾਂ ਲਈ ਆਇਆ ਜਾਂ ਕਾਰਨ ਕੁਝ ਹੋਰ ਨੇ? ਕਿਵੇਂ ਦੇਖ ਰਹੇ ਹੋ ਉਪ ਰਾਸ਼ਟਰਪਤੀ ਦੇ ਅਸਤੀਫੇ ਨੂੰ?
ਦੇਖੋ ਲਖਵਿੰਦਰ ਜੀ, ਕੱਲ ਜਿਹੜਾ ਲੋਕ ਸਭਾ ਦਾ ਸੈਸ਼ਨ ਸੀਗਾ ਉਹਦਾ ਪਹਿਲਾ ਦਿਨ ਸੀਗਾ ਔਰ ਪਹਿਲੇ ਦਿਨ ਦੇ ਬਾਅਦ ਸ਼ਾਮ ਨੂੰ ਔਰ ਇਹ ਅਸਤੀਫਾ ਜਿਹੜਾ ਉਹ ਆ ਜਾਂਦਾ, ਤਾਂ ਅਸਤੀਫੇ ਨੇ ਸਭ ਨੂੰ ਹੈਰਾਨ ਕਰ ਦਿੱਤਾ ਕਿ ਆਖਰ ਇਹ ਅਸਤੀਫਾ ਆਇਆ ਕਿਉਂ ਆ। ਜੇ ਅਸਤੀਫਾ ਦੇਣਾ ਹੀ ਸੀ ਤਾਂ ਫਿਰ ਥੋੜੇ ਦਿਨ ਪਹਿਲਾਂ ਵੀ ਜਿਹੜਾ ਅਸਤੀਫਾ ਦੇ ਦਿੱਤਾ ਜਾਂਦਾ, ਪਰ ਅਚਾਨਕ ਇਹ ਅਸਤੀਫਾ ਜਿਹੜਾ ਉਹ ਆ ਗਿਆ। ਕਹਿੰਦੇ ਕਿ ਇਸ ਸੈਸ਼ਨ ਤੋਂ ਬਾਅਦ ਅੱਜ ਜਿਹੜਾ ਪਹਿਲਾ ਦਿਨ ਸੀਗਾ ਕੱਲ, ਉਸ ਸੈਸ਼ਨ ਤੋਂ ਬਾਅਦ ਕਹਿੰਦੇ ਕਿ Narendra Modi ਔਰ ਜਿਹੜੇ ਅਮਿਤ ਸ਼ਾਹ ਨੇ ਦੇਸ਼ ਦੇ ਗ੍ਰਹਿ ਮੰਤਰੀ, ਉਹਨਾਂ ਦੀ ਬੈਠਕ ਹੋਈ, ਮੰਤਰੀ ਮੰਡਲ ਦੀ ਬੈਠਕ ਹੋਈ, ਉਸ ਤੋਂ ਬਾਅਦ ਇਹ ਅਸਤੀਫਾ ਆ ਗਿਆ। ਹੁਣ ਅਸਤੀਫੇ ਨੂੰ ਕਈ ਗੱਲਾਂ ਦੇ ਨਾਲ ਜੋੜ ਕੇ ਲਖਵਿੰਦਰ ਜੀ ਦੇਖਿਆ ਜਾ ਰਿਹਾ। ਲੋਕ ਕਹਿੰਦੇ ਆ ਕਿ ਕੁਝ ਸਮਾਂ ਪਹਿਲਾਂ ਲਖਵਿੰਦਰ ਜੀ ਇਹ ਹਾਲਾਂਕਿ ਉਹਨਾਂ ਦੀ ਸਿਹਤ ਦਾ ਹਵਾਲਾ ਜਿਹੜਾ ਉਹਨਾਂ ਨੇ ਦਿੱਤਾ ਹੈ, ਉਹਨਾਂ ਨੇ ਕਿਹਾ ਕਿ ਮੇਰੀ ਸਿਹਤ ਜਿਹੜੀ ਆ ਉਹ ਠੀਕ ਨਹੀਂ ਹੈ। ਹਾਲਾਂਕਿ ਇਹ ਵੀ ਗੱਲ ਹੈ ਕਿ 25 ਜੂਨ ਨੂੰ ਉਹਨਾਂ ਦੀ ਉੱਤਰਾਖੰਡ ਦੇ ਵਿੱਚ ਸਿਹਤ ਵਿਗੜ ਗਈ ਸੀ ਸਮਾਗਮ ਦੇ ਦੌਰਾਨ, ਫਿਰ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਵਗੈਰਾ ਵੀ ਜਿਹੜਾ ਉਹ ਕਰਵਾਇਆ ਗਿਆ ਸੀ ਸ਼ਾਇਦ, ਤੇ ਇੱਕ ਤਾਂ ਸਿਹਤ ਉਦੋਂ ਵਿਗੜੀ ਸੀ। ਫਿਰ 10 ਜੁਲਾਈ ਨੂੰ ਉਹਨਾਂ ਨੇ ਇਹ ਗੱਲ ਕਹੀ ਸੀਗੀ ਕਿ ਭਾਈ ਮੇਰਾ 2027 ਦੇ ਵਿੱਚ ਜਾ ਕੇ ਕਾਰਜਕਾਲ ਪੂਰਾ ਹੋਣਾ ਹੈ। ਕਹਿੰਦੇ ਕਿ ਜੇ ਭਗਵਾਨ ਦੀ ਦਇਆ ਰਹੀ ਤਾਂ ਮੈਂ ਆਪਣਾ ਕਾਰਜਕਾਲ 2027 ਦੇ ਵਿੱਚ ਪੂਰਾ ਜਿਹੜਾ ਕਰ ਲੂੰਗਾ। ਹਾਲੇ ਕੁਝ ਦਿਨ ਦੀ ਉਹ ਗੱਲ ਆ, 10-12 ਦਿਨ ਦੀ। 10 ਜੁਲਾਈ ਨੂੰ ਉਹਨਾਂ ਦਾ ਇਹ ਬਿਆਨ ਜਿਹੜਾ ਉਹ ਆਇਆ ਸੀ, ਭਾਵ ਕਿ ਕੋਈ ਇਦਾਂ ਦੀ ਗੱਲ ਹੈ ਨਹੀਂ ਸੀ। ਤਾਂ ਅਚਾਨਕ ਅਸਤੀਫਾ ਜਿਹੜਾ ਉਹ ਲਿਆ ਗਿਆ।
ਤਾਂ ਹੁਣ ਦੋ ਤਿੰਨ ਚੀਜ਼ਾਂ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ। ਹੁਣ ਸਿਹਤ ਪੱਖੋਂ ਜੇ ਦੇਖੀਏ ਤਾਂ ਸਿਹਤ ਪੱਖੋਂ ਤਾਂ ਮੈਨੂੰ ਲੱਗਦਾ ਕਿ ਲਖਵਿੰਦਰ ਜੀ ਜਾਂ ਤਾਂ ਸੈਸ਼ਨ ਇੱਕ ਦਿਨ ਦਾ ਵੀ ਕਿਉਂ ਕਰਾਉਣਾ ਸੀ, ਜਾਂ ਤਾਂ ਫਿਰ ਪਹਿਲੇ ਦਿਨ ਹੀ ਤੋਂ ਪਹਿਲਾਂ ਹੀ ਸੈਸ਼ਨ ਤੋਂ ਪਹਿਲਾਂ ਹੀ ਦੇ ਦਿੱਤਾ ਜਾਂਦਾ ਅਸਤੀਫਾ, ਤੇ ਜਾਂ ਫਿਰ ਬਾਅਦ ਵੀ ਦਿੱਤਾ ਜਾ ਸਕਦਾ ਸੀ, ਕਿਉਂਕਿ ਕੱਲ ਜਿੰਨੇ ਐਕਟਿਵ ਦਿਖੇ ਆ ਲੋਕ ਸਭਾ ਦੇ ਵਿੱਚ ਉਹ ਜਾਂ ਉੱਥੇ ਰਾਜ ਸਭਾ ਦੇ ਵਿੱਚ ਜਿੱਥੇ ਵੀ ਸੈਸ਼ਨ ਦੇ ਵਿੱਚ ਜਿੱਥੇ ਦੇਖਣ ਨੂੰ ਮਿਲੇ ਆ ਆਪਾਂ ਨੂੰ, ਤਾਂ ਉੱਥੇ ਲਖਵਿੰਦਰ ਜੀ ਉਹ ਪੂਰੇ ਐਕਟਿਵ ਦਿਖੇ ਸੀਗੇ, ਏਦਾਂ ਕੋਈ ਲੱਗਦਾ ਨਹੀਂ ਸੀਗਾ ਕੋਈ ਸਿਹਤ ਸੂਹਤ ਵਾਲੀ ਗੱਲ। ਤਾਂ ਉੱਥੇ ਜਿਹੜਾ ਉਹ ਪੂਰਾ ਐਕਟਿਵ ਦਿਖੇ ਆ ਔਰ ਪਰ ਸਿਹਤ ਵਾਲੀ ਕੋਈ ਗੱਲ ਹੈ ਨਹੀਂ ਸੀ। ਤਾਂ ਹੁਣ ਕਹਿੰਦੇ ਆ ਕਿ ਕੱਲ ਸ਼ਾਮ ਨੂੰ ਮੀਟਿੰਗ ਹੋਈ ਹੈ Narendra Modi ਹੋਣਾਂ ਦੀ, ਅਮਿਤ ਸ਼ਾਹ ਹੋਣਾਂ ਦੀ ਮੰਤਰੀ ਮੰਡਲ ਦੇ ਨਾਲ ਬੈਠਕ ਹੋਈ ਹੈ। ਉਸ ਬੈਠਕ ਤੋਂ ਬਾਅਦ ਕਹਿੰਦੇ ਕਿ ਅਸਤੀਫਾ ਜਿਹੜਾ ਇਹ ਆ ਗਿਆ। ਹੁਣ ਬਹੁਤ ਤਰੀਕੇ ਦੀਆਂ ਚਰਚਾਵਾਂ ਨੇ ਕਿ ਆਖਰ ਅਸਤੀਫਾ ਲਿਆ ਕਿਉਂ ਗਿਆ। ਹੁਣ ਪਿਛਲੇ ਕੁਝ ਦਿਨਾਂ ਤੋਂ ਲਖਵਿੰਦਰ ਜੀ ਇਹ ਵੀ ਚਰਚਾ ਸੀਗੀ ਕਿ ਇੱਕ ਸੰਸਦ ਟੀਵੀ ਤੇ ਰਾਜ ਸਭਾ ਟੀਵੀ ਦੇ ਵਿੱਚ ਕੁਝ ਨਿਯੁਕਤੀਆਂ ਜਿਹੜੀਆਂ ਹੋਈਆਂ ਸੀਗੀਆਂ, ਉਹਨਾਂ ਨਿਯੁਕਤੀਆਂ ਦੇ ਉੱਪਰ ਬਹੁਤ ਬਵਾਲ ਜਿਹੜਾ ਉਹ ਖੜਾ ਹੋ ਰਿਹਾ ਸੀਗਾ ਔਰ ਉਹ ਉਹਦੇ ਵਿੱਚ ਕਸੂਤੇ ਘਿਰਦੇ ਨਜ਼ਰ ਆ ਰਹੇ ਸੀਗੇ ਜਗਦੀਪ ਧਨਖੜ। ਹੋ ਸਕਦਾ ਕਿ ਇੱਕ ਕਹਿੰਦੇ ਇਸ ਤਰੀਕੇ ਵੀ ਇਸ ਕਰਕੇ ਵੀ ਜਿਹੜਾ ਉਹ ਹਟਾ ਦਿੱਤਾ ਗਿਆ ਹੋਵੇ। ਇੱਕ ਗੱਲ ਲਖਵਿੰਦਰ ਜੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਪਿਛਲੇ ਕੁਝ ਸਮੇਂ ਤੋਂ ਉਹਨਾਂ ਦੇ ਕੁਝ ਬਿਆਨ ਲਖਵਿੰਦਰ ਜੀ ਇਹੋ ਜਿਹੇ ਸੀਗੇ ਕਿਸਾਨਾਂ ਦੇ ਹੱਕ ਦੇ ਵਿੱਚ ਜਾਂ ਕਹਿ ਲਓ ਜਾਂ ਕੁਝ, ਤਾਂ ਜਿਹਦੇ ਤੋਂ ਮੈਨੂੰ ਲੱਗਦਾ ਕਿ ਸਰਕਾਰ ਨੂੰ ਕੁਝ ਗੱਲਾਂ ਜਿਹੜੀਆਂ ਰਾਸ ਨਹੀਂ ਆਈਆਂ ਤੇ ਲੋਕ ਸੋਚਦੇ ਸੀਗੇ ਕਿ ਇਹ ਅਗਲੇ ਸੱਤਿਆਪਾਲ ਮਲਿਕ ਬਣਨ ਜਾ ਰਹੇ ਨੇ। ਸੱਤਿਆਪਾਲ ਮਲਿਕ ਜਿਹੜੇ ਗਵਰਨਰ ਹੁੰਦੇ ਸੀਗੇ ਤੇ ਔਰ ਲਗਾਤਾਰ ਉਹ ਕਿਸਾਨਾਂ ਦੇ ਹੱਕ ਦੇ ਵਿੱਚ ਬੋਲਦੇ ਸੀਗੇ ਔਰ ਫਿਰ ਉਹਨਾਂ ਰੇਡਾਂ ਰੂਡਾਂ ਵੀ ਹੋਈਆਂ ਤੇ ਉਹ ਇਲਾਜ ਅਧੀਨ ਨੇ ਤੇ ਉਹ ਬੜਾ ਮਤਲਬ ਲੋਕਾਂ ਦੇ ਵਿੱਚ ਹੀਰੋ ਬਣ ਕੇ ਉੱਭਰੇ ਸੀ। ਤਾਂ ਹੁਣ ਜਗਦੀਪ ਧਨਖੜ ਨੇ ਵੀ 2024 ਦੇ ਵਿੱਚ ਲਖਵਿੰਦਰ ਜੀ ਜਿਹੜੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੇ ਉਹਨਾਂ ਨੂੰ ਇਹ ਕਿਹਾ ਸੀਗਾ ਕਿ ਭਾਈ ਜਿਹੜੇ ਬਿੱਲ ਆਏ ਲੈ ਕੇ ਆਂਦੇ ਸੀਗੇ ਤਿੰਨ ਕਿਸਾਨਾਂ ਦੇ ਖਿਲਾਫ, ਉਹ ਜਿਹੜੇ ਬਿੱਲ ਨੇ ਉਹਨਾਂ ਬਿੱਲ ਨੂੰ ਵਾਪਸ ਲੈਂਦਿਆਂ ਸਮੇਂ ਜਿਹੜੇ ਵਾਅਦੇ ਜਿਹੜੇ ਆ ਸਰਕਾਰ ਨੇ ਕਿਸਾਨਾਂ ਦੇ ਨਾਲ ਕੀਤੇ ਸੀਗੇ ਉਹ ਪੂਰੇ ਕੀਤੇ ਕਿਉਂ ਨਹੀਂ ਜਾ ਰਹੇ। ਤਾਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਸੀਗੀਆਂ ਉਹ ਇੰਜ ਲੱਗਦਾ ਸੀ ਕਿ ਜਿਵੇਂ ਇੱਕ ਤਰੀਕੇ ਨਾਲ ਸਰਕਾਰ ਨੂੰ ਚੈਲੰਜ ਹੁੰਦਾ ਹੈ। ਤਾਂ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਰਲਾ ਮਿਲਾ ਕੇ ਲਖਵਿੰਦਰ ਜੀ ਦੇਖੀਆਂ ਜਾ ਰਹੀਆਂ ਨੇ ਕਿ ਹੋ ਸਕਦਾ ਹੈ ਕਿ ਜਿਹੋ ਜਿਹੀ ਐਕਟੀਵਿਟੀ ਪਿਛਲੇ ਦਿਨਾਂ 'ਚ ਰਹੀ ਹੈ ਉਹਨਾਂ ਦੀ ਸਰਕਾਰ ਦੇ ਥੋੜ੍ਹੀ ਜਿਹੀ ਖਿਲਾਫ ਵਾਲੀ, ਹੋ ਸਕਦਾ ਕਿ ਉਸ ਚੀਜ਼ਾਂ ਨੂੰ ਲੈ ਕੇ ਜਿਹੜਾ ਇੱਕ ਇਹ ਅਸਤੀਫਾ ਜਿਹੜਾ ਉਹ ਲੈ ਲਿਆ ਗਿਆ ਹੋਵੇ। ਤਾਂ ਇਹ ਅਸਤੀਫਾ ਅਚਾਨਕ ਲੱਗ ਰਿਹਾ ਲਖਵਿੰਦਰ ਜੀ ਲਿਆ ਗਿਆ ਔਰ ਬਹੁਤ ਸਾਰੀਆਂ ਚਰਚਾਵਾਂ ਹੁਣ ਚੱਲ ਰਹੀਆਂ ਨੇ।
ਜੀ।
ਹਾਲਾਂਕਿ ਹੁਣ ਚਰਚਾਵਾਂ ਮਤਲਬ ਇਹ ਸਿਆਸੀ ਗਲਿਆਰਿਆਂ 'ਚ ਨੈਸ਼ਨਲ ਮੀਡੀਆ ਦੇ ਵਿੱਚ ਵੀ ਤੇ ਉੱਦਾਂ ਵੀ ਜਿਹੜੀਆਂ ਇਹ ਚੱਲ ਰਹੀਆਂ ਹੈਗੀਆਂ ਨੇ। ਹਾਲਾਂਕਿ ਸੰਭਾਵਨਾਵਾਂ ਘੱਟ ਨੇ ਕਿਉਂਕਿ ਉਪ ਰਾਸ਼ਟਰਪਤੀ ਤੋਂ ਅਸਤੀਫਾ ਜਿਹੜਾ ਜਗਦੀਪ ਧਨਖੜ ਨੇ ਦਿੱਤਾ ਹੈ 17, ਜੇ ਗੱਲ ਕਰ ਲਾਂ 17 ਨਵੰਬਰ ਨੂੰ, ਸਤੰਬਰ ਨੂੰ, 17 ਸਤੰਬਰ ਨੂੰ ਲਖਵਿੰਦਰ ਜੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਿਹੜਾ ਹੈਗਾ ਉਹ ਮਤਲਬ 75 ਸਾਲ ਦੇ ਹੋ ਜਾਣਾ ਹੈ। ਔਰ ਉਧਰ ਜਿਹੜੇ ਆਰਐਸਐਸ ਦੇ ਮੁਖੀ ਮੋਹਨ ਭਾਗਵਤ ਨੇ ਉਹਨਾਂ ਦੇ ਪਿਛਲੇ ਦਿਨਾਂ ਤੋਂ ਬਿਆਨ ਆਪਾਂ ਲਖਵਿੰਦਰ ਜੀ ਸੁਣ ਰਹੇ ਹਾਂ, ਉਹ ਕਹਿੰਦੇ ਕਿ ਜੇ ਤੁਹਾਨੂੰ 75ਵੇਂ ਸਾਲ ਦੇ ਵਿੱਚ ਲੋਕ ਜਨਮ ਦਿਨ ਦੀਆਂ ਸ਼ੁਭ ਕਾਮਨਾਵਾਂ ਦੇਣ, ਮੁਬਾਰਕਬਾਦ ਦੇਣ, ਤਾਂ ਜ਼ਿਆਦਾ ਖੁਸ਼ ਹੋਣ ਦੀ ਲੋੜ ਨਹੀਂ। ਇਹ ਤੋਂ ਇਹ ਸਮਝੋ ਕਿ ਹੁਣ ਤੁਹਾਡੀ ਰਿਟਾਇਰਮੈਂਟ ਦਾ ਸਮਾਂ ਆ ਗਿਆ। ਤੇ ਉਹ ਕੁਝ ਦਿਨ ਪਹਿਲਾਂ ਹੀ Narendra Modi ਹੋਣਾਂ ਤੋਂ ਆਰਐਸਐਸ ਦੇ ਮੁਖੀ ਮੋਹਨ ਭਾਗਵਤ ਵੀ ਜਿਹੜਾ ਅਸਤੀਫਾ ਦੇਣ ਜਾ ਰਹੇ ਹੈਗੇ ਆ, ਕਿਉਂਕਿ ਉਹ 75 ਸਾਲਾਂ ਦੇ ਹੋ ਜਾਣਾ। ਤੇ ਜੇਕਰ ਉਹਨਾਂ ਨੇ 75 ਸਾਲਾਂ ਦੇ ਹੋਣ ਤੇ ਅਸਤੀਫਾ ਆਰਐਸਐਸ ਦੇ ਮੁਖੀ ਨੇ ਦੇਤਾ, ਤਾਂ ਬਹੁਤ ਵੱਡੇ ਪੱਧਰ ਦੇ ਉੱਪਰ ਲਖਵਿੰਦਰ ਜੀ ਪ੍ਰੈਸ਼ਰ ਕ੍ਰੀਏਟ Narendra Modi ਹੋਣਾਂ ਦੇ ਉੱਪਰ ਹੋਊਗਾ। ਤਾਂ ਇਸ ਕਰਕੇ ਉਹਨਾਂ ਨੇ 75 ਸਾਲਾਂ ਦੇ Narendra Modi ਹੋਣਾਂ ਨੇ ਹੋ ਜਾਣਾ 17 ਸਤੰਬਰ ਨੂੰ। ਕੁਝ ਲੋਕ ਸੋਚਦੇ ਆ ਕਿ ਭਾਈ Narendra Modi ਹੋਣਾਂ ਵਾਸਤੇ ਜਿਹੜੀ ਆ ਉਹ ਸੀਟ ਖਾਲੀ ਕੀਤੀ ਜਾ ਰਹੀ ਹੈ, ਪਰ ਜੇ ਸੀਟ ਹੀ ਖਾਲੀ ਕਰਨੀ ਹੋਈ ਤਾਂ Narendra Modi ਜੀ ਉਪ ਰਾਸ਼ਟਰਪਤੀ ਕਿਉਂ ਬਣਨਗੇ? ਉਹ ਤਾਂ ਰਾਸ਼ਟਰਪਤੀ ਵੀ ਬਣ ਸਕਦੇ ਆ, ਉਹਨਾਂ ਦੇ ਕੋਲ ਸਾਰੀ ਪਾਵਰ ਹੈਗੀ ਹੈ। ਤਾਂ ਇਹੋ ਜਿਹੀਆਂ ਚਰਚਾਵਾਂ ਚੱਲ ਰਹੀਆਂ ਨੇ। ਉਪ ਰਾਸ਼ਟਰਪਤੀ ਬਣਨ ਦੀ ਸੰਭਾਵਨਾ ਤਾਂ ਲਖਵਿੰਦਰ ਜੀ ਘੱਟ ਹੈ, ਰਾਸ਼ਟਰਪਤੀ ਜੇਕਰ ਬਣਨ ਦੀ ਜ਼ਿਆਦਾ ਸੰਭਾਵਨਾ ਪੈਦਾ ਹੁੰਦੀ ਉਹ ਤਾਂ ਗੱਲ ਜ਼ਰੂਰ ਮੰਨੀ ਜਾ ਸਕਦੀ ਹੈ। ਹੁਣ 17 ਸਤੰਬਰ ਨੂੰ ਮਤਲਬ ਉਹਨਾਂ ਨੇ 75 ਸਾਲ ਦੇ ਹੋ ਜਾਣਾ। ਕੁਝ ਦਿਨ ਪਹਿਲਾਂ ਆਰਐਸਐਸ ਦੇ ਮੁਖੀ ਨੇ ਮੋਹਨ ਭਾਗਵਤ ਨੇ ਜਿਹੜਾ ਹੋ ਜਾਣਾ ਹੈਗਾ 75 ਸਾਲਾਂ ਦੇ, ਤੇ ਜੇ ਉਹ ਅਸਤੀਫਾ ਦੇ ਜਾਂਦੇ ਆ ਤਾਂ ਮੋਦੀ ਦੇ ਉੱਪਰ ਪ੍ਰੈਸ਼ਰ ਕ੍ਰੀਏਟ ਜ਼ਰੂਰ ਹੋਊਗਾ।
ਪਰ ਸਰ ਜੇ ਅਮਿਤ ਸ਼ਾਹ ਦੇ, ਸਰ ਸਿੱਧੂ ਸਰ, ਜੇ ਅਮਿਤ ਸ਼ਾਹ ਦੇ ਬਿਆਨ ਦੀ ਆਪਾਂ ਥੋੜ੍ਹੇ ਦਿਨ ਪਹਿਲਾਂ ਉਹਨਾਂ ਵੱਲੋਂ ਬਿਆਨ ਆਇਆ ਸੀਗਾ ਤੇ ਉਹਨਾਂ ਨੇ ਕਿਹਾ ਸੀਗਾ ਕਿ ਵੀ Narendra Modi ਆਪਣਾ ਕਾਰਜਕਾਲ ਪੂਰਾ ਕਰਨਗੇ।
ਪਰ
ਇੱਕ ਵੱਡਾ ਨਾਮ ਹੈ, ਗ੍ਰਹਿ ਮੰਤਰੀ ਨੇ, ਉਹਨਾਂ ਦਾ ਇਹ ਬਿਆਨ ਫਿਰ ਕਿਵੇਂ ਦੇਖ ਰਿਹਾ ਕਿ ਆਪਣਾ ਕਾਰਜਕਾਲ ਪੂਰਾ ਕਰਨਗੇ ਜਾਂ ਜਿਸ ਤਰੀਕੇ ਨਾਲ 75 ਸਾਲ ਦੀ ਇੱਕ ਬੀਜੇਪੀ ਦੇ ਵੱਲੋਂ ਇਹ ਲਿਮਟ ਰੱਖੀ ਵੀ ਹੈ ਵੀ ਭਾਈ 75 ਸਾਲ ਤੋਂ ਬਾਅਦ ਆਪਣਾ ਅਸਤੀਫਾ ਦੇਣਾ ਪਊਗਾ, ਆਪਣੀ ਅਹੁਦਾ ਛੱਡਣਾ ਪਊਗਾ, ਫਿਰ ਕਿਵੇਂ ਸਮਝੀਏ ਕਿਵੇਂ ਇਹਨਾਂ ਦੋਹਾਂ ਬਿਆਨਾਂ ਨੂੰ?
ਦੇਖੋ ਲਖਵਿੰਦਰ ਜੀ, ਸੌਖਿਆਂ ਤਰੀਕਿਆਂ ਨਾਲ ਮੋਦੀ ਸਾਹਿਬ ਨੇ ਲਾਹਿਆ ਨਹੀਂ ਜਾਣਾ। ਇਸ ਵਕਤ ਬਹੁਤ ਪਾਵਰਫੁਲ ਨੇ, ਸਿਸਟਮ ਨੂੰ ਆਪਣੇ ਕਬਜ਼ੇ 'ਚ ਕੀਤਾ ਹੋਇਆ। ਇਹ ਚਰਚਾ ਸਿਰਫ ਆਪਾਂ ਇਹ ਨਹੀਂ ਕਹਿ ਰਹੇ ਕਿ ਚਰਚਾ ਉਹ ਹਟ ਜਾਣਗੇ ਜਾਂ ਨਹੀਂ ਹਟ ਜਾਣਗੇ, ਚਰਚਾ ਇਹ ਕਰ ਰਹੇ ਆ ਕਿ ਕੁਝ ਲੋਕ ਸੋਚ ਰਹੇ ਆ ਕਿ ਜਗਦੀਪ ਧਨਖੜ ਹੋਣੀਂ ਅਸਤੀਫਾ ਇਸ ਕਰਕੇ ਦੇ ਗਏ ਕਿ ਮੋਦੀ ਸਾਹਿਬ ਉਹਨਾਂ ਵਾਸਤੇ ਸੀਟ ਖਾਲੀ ਕਰਨੀ ਹੈ।
ਜੀ
ਜੇ ਮੋਦੀ ਸਾਹਿਬ ਉਹਨਾਂ ਦੇ ਲਈ ਸੀਟ ਖਾਲੀ ਕਰਨੀ ਹੋਈ ਤਾਂ ਉਹ ਰਾਸ਼ਟਰਪਤੀ ਦੀ ਕਰਵਾ ਲੈਣਗੇ, ਤਾਂ ਫਿਰ ਉਪ ਰਾਸ਼ਟਰਪਤੀ ਦੀ ਤਾਂ ਗੱਲ ਹੀ ਹੈ ਨਹੀਂ। ਤਾਂ ਇਸ ਕਰਕੇ ਇਸ ਵਾਲੇ ਪਾਸੇ ਨੂੰ ਚਰਚਾ ਚੱਲ ਰਹੀ ਹੈ। ਬਿਲਕੁਲ ਤੁਹਾਡੀ ਗੱਲ ਠੀਕ ਹੈ, ਉਹਨਾਂ ਨੇ ਕਿਹਾ ਕਿ ਮੋਦੀ ਸਾਹਿਬ ਜਿਹੜਾ ਆਪਣਾ ਉਹ ਕਾਰਜਕਾਲ ਪੂਰਾ ਕਰਨਗੇ ਔਰ ਜ਼ਰੂਰ ਉਹ ਕੋਸ਼ਿਸ਼ ਵੀ ਕਰਨਗੇ, 75 ਸਾਲਾਂ ਦੇ ਹੋਣ ਤੋਂ ਬਾਵਜੂਦ ਵੀ ਉਹ ਕੋਸ਼ਿਸ਼ ਕਰਨਗੇ। ਪਰ ਜੇ ਮਤਲਬ ਕਿਤੇ ਨਾ ਕਿਤੇ ਲਖਵਿੰਦਰ ਜੀ ਅਸਤੀਫਾ ਆਰਐਸਐਸ ਦੇ ਮੁਖੀ ਦਾ ਆ ਗਿਆ, ਫਿਰ ਕਿਤੇ ਨਾ ਕਿਤੇ ਪ੍ਰੈਸ਼ਰ ਕ੍ਰੀਏਟ ਜਿਹੜਾ ਉਹ ਜ਼ਰੂਰ ਹੋਊਗਾ। ਪਾਰਟੀ ਦੇ ਅੰਦਰ ਵੀ ਘੁਸਪੈਠ ਜਿਹੜੀ ਆ ਹੋ ਸਕਦੀ ਹੈ। ਮਤਲਬ ਸੌਖੇ ਤਰੀਕਿਆਂ ਦਾ ਤਾਂ ਨਹੀਂ ਲਾਹਿਆ ਜਾਣਾ ਲਖਵਿੰਦਰ ਜੀ, ਜਿਵੇਂ ਲਾਹੁਣ ਦਾ ਤਰੀਕਾ ਹੁੰਦਾ ਨਾ ਸੌਖਿਆਂ ਤਰੀਕਿਆਂ, ਉਸ ਤਰੀਕੇ ਨਾਲ ਤਾਂ ਨਹੀਂ ਲਾਹਿਆ ਜਾਊਗਾ। ਪਰ ਇਹ ਗੱਲ ਜ਼ਰੂਰ ਹੈ ਕਿ ਪ੍ਰੈਸ਼ਰ ਇੱਕ ਕ੍ਰੀਏਟ ਜਿਹੜਾ ਉਹ ਜ਼ਰੂਰ ਹੋ ਜਾਣਾ ਲਖਵਿੰਦਰ ਜੀ ਮੋਦੀ ਸਾਹਿਬ ਦੇ ਉੱਪਰ। ਸੋ ਇਸ ਕਰਕੇ ਇੱਧਰ ਨੂੰ ਜਿਹੜੀ ਗੱਲ ਜਿਹੜੀ ਆ ਤੁਰੀ ਹੋਈ ਹੈ, ਤਾਂ ਉਸ ਚੀਜ਼ ਨੂੰ ਲੈ ਕੇ ਜਿਹੜੀ ਚਰਚਾ ਚੱਲ ਰਹੀ ਹੈ ਕਿ ਜਗਦੀਪ ਧਨਖੜ ਉਹਨਾਂ ਨੇ ਅਹੁਦਾ ਖਾਲੀ ਕਰਨ ਵਾਸਤੇ, ਇੱਦਾਂ ਦੀ ਗੱਲ ਨਹੀਂ ਹੈ। ਕੁਝ ਬਿਆਨ ਉਹਨਾਂ ਦੇ ਤੇ ਕੁਝ ਇੱਕ ਰਾਜ ਸਭਾ ਤੇ ਸੰਸਦ ਟੀਵੀ ਦੇ ਅੰਦਰ ਨਿਯੁਕਤੀਆਂ, ਉਹ ਨਿਯੁਕਤੀਆਂ ਦੇ ਉੱਪਰ ਵੀ ਰੌਲਾ ਰੱਪਾ ਜਿਹੜਾ ਉਹ ਪੈ ਰਿਹਾ ਸੀਗਾ।
ਜੀ।
ਸੋ ਇਸ ਕਰਕੇ ਅਸਤੀਫਾ ਜਿਹੜਾ ਉਹ ਹੋ ਸਕਦਾ। ਬਾਕੀ ਜਿਹੜੀ ਹੋਰ ਵੀ ਜਾਣਕਾਰੀ ਨਿਕਲ ਕੇ ਜਿਹੜੀ ਸਾਹਮਣੇ ਆਊਗੀ, ਉਹਦੇ ਤੇ ਵੀ ਆਪਾਂ ਗੱਲਬਾਤ ਕਰਾਂਗੇ।
ਬਿਲਕੁਲ, ਪਰ ਸਰ ਜਿਸ ਤਰੀਕੇ ਨਾਲ ਮਾਫ ਕਰਨਾ, ਲੋਕ ਸਭਾ ਦੇ ਪਹਿਲੇ ਜੋ ਸੈਸ਼ਨ ਚੱਲਿਆ ਸੀ, ਪਹਿਲੇ ਦਿਨ ਹੀ ਅਸਤੀਫਾ ਦੇਣਾ ਕਿਤੇ ਨਾ ਕਿਤੇ ਕਾਰਨ ਵੱਡੇ ਜ਼ਰੂਰ ਰਹੇ ਹੋਣਗੇ ਤੇ ਲਗਾਤਾਰ ਵਿਰੋਧੀ ਇਸ ਮਾਮਲੇ ਦੇ ਉੱਪਰ ਟੀਕਾ ਟਿੱਪਣੀ ਕਰਦੇ ਵੀ ਨਜ਼ਰ ਆ ਰਹੇ ਨੇ। ਤੇ ਹੁਣ ਜੇ ਆਪਾਂ ਲੋਕ ਸਭਾ ਦੀ ਗੱਲ ਕਰੀਏ, ਉਪ ਰਾਸ਼ਟਰਪਤੀ ਦੀ ਗੱਲ ਕਰੀਏ, ਸੈਸ਼ਨ ਦੀ ਗੱਲ ਕਰੀਏ, ਤੇ ਸੈਸ਼ਨ ਕੱਲ੍ਹ ਦੇਖਿਆ ਪਹਿਲਾ ਦਿਨ ਸੀ, ਹੰਗਾਮਾ ਕਾਫੀ ਹੋਇਆਗਾ। ਸੋ ਵਿਰੋਧੀ ਲਗਾਤਾਰ ਸਰਕਾਰ ਨੂੰ ਘੇਰਨ ਦੇ ਲਈ ਤਰਲੋਂ ਮੱਚੀ ਰਹੇ, ਲੇਕਿਨ ਇਲਜ਼ਾਮ ਇਹ ਵੀ ਲੱਗੇ ਕਿ ਭਾਈ ਸਾਨੂੰ ਬੋਲਣ ਦਾ ਟਾਈਮ ਨਹੀਂ ਦਿੱਤਾ ਗਿਆ। ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਲਗਾਤਾਰ ਕਹਿੰਦੇ ਰਹੇ ਨੇ ਤੇ ਇਹ ਇਲਜ਼ਾਮ ਲਗਾਏ ਨੇ ਕਿ ਸਰਕਾਰ ਭੱਜ ਰਹੀ ਹੈ, Narendra Modi ਸਵਾਲਾਂ ਦਾ ਜਵਾਬ ਦੇਣ ਤੋਂ ਭੱਜ ਰਹੇ ਨੇ। ਕਿਵੇਂ ਦੇਖ ਰਹੇ ਹੋ ਪਹਿਲੇ ਦਿਨ ਦੇ ਲੋਕ ਸਭਾ ਦੇ ਸੈਸ਼ਨ ਨੂੰ ਤੇ ਕਿਵੇਂ ਦੇਖ ਰਹੇ ਹੋ ਵਿਰੋਧੀਆਂ ਦੇ ਹਮਲੇ ਦੀ ਜਿਹੜੇ ਮੋਦੀ ਦੇ ਉੱਪਰ ਹੋ ਰਹੇ ਨੇ ਵੀ ਭਾਈ ਸਵਾਲਾਂ ਤੋਂ ਭੱਜ ਰਹੇ ਨੇਗੇ?
ਦੇਖੋ ਲਖਵਿੰਦਰ ਜੀ, ਕੱਲ ਸੈਸ਼ਨ ਦਾ ਪਹਿਲਾ ਦਿਨ ਸੀ, ਜਿਵੇਂ ਆਪਾਂ ਗੱਲ ਕਰਕੇ ਹਟੇ ਹਾਂ, ਔਰ ਵਿਰੋਧੀ ਧਿਰ ਨੇ ਬਹੁਤ ਵੱਡੇ ਪੱਧਰ ਦੇ ਉੱਪਰ ਲਖਵਿੰਦਰ ਜੀ ਮੀਟਿੰਗ ਜਿਹੜੀ ਆ ਸੱਦੀ ਸੀ ਔਰ ਉਹਦੇ ਵਿੱਚ ਪੂਰਾ ਪਲਾਨ ਜਿਹੜਾ ਉਹ ਬਣਾ ਲਿਆ ਸੀਗਾ ਕਿ ਸਰਕਾਰ ਨੂੰ ਕਿਸ ਤਰੀਕੇ ਦੇ ਨਾਲ ਘੇਰਨਾ ਹੈਗਾ, ਆਪਣੇ ਉਹ ਸਭ ਦੇ ਸਾਹਮਣੇ ਹੀ ਸੀਗਾ। ਉਹਨਾਂ ਨੇ ਪੂਰਾ ਪਲਾਨ ਬਣਾਇਆ ਸੀਗਾ ਦੋ ਤਿੰਨ ਚੀਜ਼ਾਂ ਨੂੰ ਲੈ ਕੇ ਕਿ ਅਸੀਂ ਭਾਈ ਇਹ ਗੱਲ ਕਲੀਅਰ ਕਰਨੀ ਹੈ, Narendra Modi ਹੋਣਾਂ ਤੋਂ ਆਹਮਣੋ ਸਾਹਮਣੇ ਪੁੱਛਣਾ ਜਿਹੜੇ ਦੇਸ਼ ਦੇ ਜਿਹੜੇ ਵਿਰੋਧੀ ਧਿਰ ਦੇ ਲੀਡਰ ਨੇ ਰਾਹੁਲ ਗਾਂਧੀ ਹੋਰੀ, ਔਰ ਉਹਨਾਂ ਨੇ ਇਹ ਪੂਰਾ ਪਲਾਨ ਸੀਗਾ ਕਿ ਭਾਈ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਆਹਮੋ ਸਾਹਮਣੇ ਪੁੱਛਣਾ ਹੈ, ਸਵਾਲ ਜਿਹੜੇ ਕੁਝ ਕਰਨੇ ਆ ਕਿ ਇਹ ਜਿਹੜੀ ਪਹਿਲਗਾਮ ਜਿਹੜਾ ਹਮਲਾ ਹੋਇਆ ਹੈਗਾ ਉਹਦੇ ਪਿੱਛੇ ਸਰਕਾਰ ਦੀ ਨਾਕਾਮੀ ਹੈਗੀ ਹੈ ਕਿ ਨਹੀਂ।
ਜੀ
ਇੱਕ ਤਾਂ ਇਹ ਗੱਲ ਲਖਵਿੰਦਰ ਜੀ ਹੋ ਰਹੀ ਸੀਗੀ ਕਿ ਇੱਕ ਤਾਂ ਇਹ ਤੇ ਪਹਿਲਗਾਮ ਤੇ ਪੁੱਛਣਾ ਜਿਹੜਾ ਪਹਿਲਗਾਮ ਹਮਲਾ ਹੋਇਆ, ਦੂਜਾ ਇਹ ਕਿ ਜਿਹੜਾ ਹਮਲਾ ਹੋਇਆ, ਜੰਗ ਹੋਈ ਆ ਪਾਕਿਸਤਾਨ ਦੇ ਨਾਲ, ਉਹਦੇ ਉੱਪਰ ਸਾਡੇ ਕਿੰਨੇ ਜਹਾਜ਼ ਡਿੱਗੇ ਆ ਰਫੇਲ, ਲੁਕੋਇਆ ਕਿਉਂ ਜਾ ਰਿਹਾ ਜਦ ਕਿ ਪਾਕਿਸਤਾਨ ਵੱਡੇ ਵੱਡੇ ਦਾਅਵੇ ਵਾਅਦੇ ਕਰ ਰਿਹਾ ਹੈਗਾ। ਤਾਂ ਉਹ ਕਹਿੰਦੇ ਵੀ ਉਹ ਵੀ ਪੁੱਛਣਾ ਕਿ ਭਾਈ ਸਾਡੇ ਰਫੇਲ ਕਿੰਨੇ ਡਿੱਗੇ ਆ, ਪੁਲਿਸ ਦੇ ਕੁਝ ਫੌਜ ਦੇ ਵੀ ਕੁਝ ਲੋਕ ਜਿਹੜੇ ਆ ਉਹ ਵੀ ਮੂੰਹੋਂ ਮੂੰਹ ਗੱਲਾਂ ਕਰਦੇ ਆ। ਇੱਕ ਤਾਂ ਇਸ ਗੱਲ ਦਾ ਜਵਾਬ ਉਹਨਾਂ ਨੇ ਲੈਣਾ ਸੀ ਕਿ ਰਫੇਲ ਕਿੰਨੇ ਡਿੱਗੇ ਆ, ਪਹਿਲਗਾਮ ਹਮਲੇ ਦੇ ਵਿੱਚ ਸਰਕਾਰ ਦੀ ਨਾਕਾਮੀ ਰਹੀ ਹੈ ਜਾਂ ਨਹੀਂ। ਤੇ ਤੀਜਾ ਕਿ ਭਾਈ ਜਿਹੜੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਅਮਰੀਕਾ ਦੇ, ਉਹ ਇਹ ਦਾਅਵਾ ਕਿਉਂ ਕਰ ਰਹੇ ਆ ਕਿ ਲੜਾਈ ਜਿਹੜੀ ਆ ਉਹ ਮੈਂ ਰੁਕਵਾਈ ਆ? ਕੀ ਅਸੀਂ ਉਹਨਾਂ ਦੇ ਪ੍ਰੈਸ਼ਰ ਹੇਠ ਹਾਂ? ਕੀ ਸਰਕਾਰ ਡੋਨਾਲਡ ਟਰੰਪ ਚਲਾ ਰਹੇ ਹੈ? ਇਹ ਜਿਹੜੀਆਂ ਸਾਰੀਆਂ ਗੱਲਾਂ ਨੇ ਜਿਨ੍ਹਾਂ ਨੂੰ my friend my friend ਕਹਿੰਦੇ ਆ ਦੇਸ਼ ਦੇ ਪ੍ਰਧਾਨ ਮੰਤਰੀ Narendra Modi ਜੀ, ਕਿ ਉਸੇ ਹੀ ਡੋਨਾਲਡ ਟਰੰਪ ਨੇ ਭਾਰਤ ਅਤੇ Narendra Modi ਉਹਨਾਂ ਨੂੰ ਆਪਣੇ ਹੱਥ ਦੇ ਵਿੱਚ ਲੈ ਲਿਆ, ਆਪਣੇ ਹੱਥ ਦੇ ਵਿੱਚ ਲੈ ਲਿਆ ਜਿਹੜਾ ਕਮਾਨ ਉਹਨਾਂ ਨੇ ਜਿਹੜੀ ਭਾਰਤ ਦੀ। ਇਹ ਜਿਹੜੀਆਂ ਚੀਜ਼ਾਂ ਸੀ, ਹੁਣ ਇਹ ਜਿਹੜੀਆਂ ਚੀਜ਼ਾਂ ਸੀ ਲਖਵਿੰਦਰ ਜੀ, ਇਹਨਾਂ ਚੀਜ਼ਾਂ ਦੇ ਸਵਾਲ ਤਾਂ ਦੇਣੇ ਔਖੇ ਸੀ। ਔਰ ਇੱਕ ਪਰਸੈਪਸ਼ਨ Narendra Modi ਆਪਣੀ ਇਹ ਰੀਕ੍ਰੀਏਟ ਹੋਣਾ ਦੇਣਾ ਚਾਹੁੰਦੇ ਕਿ ਭਾਈ ਰਾਹੁਲ ਗਾਂਧੀ ਦੇ ਨਾਲ ਉਹਨਾਂ ਦਾ ਆਹਮੋ ਸਾਹਮਣਾ।
ਉਹ ਚਾਹੁੰਦੇ ਨਹੀਂਗੇ ਕਿ ਰਾਹੁਲ ਗਾਂਧੀ ਆਹਮੋ ਸਾਹਮਣੇ ਹੋਣ, ਔਰ ਆਹਮੋ ਸਾਹਮਣੇ ਜੇ ਹੁੰਦੇ ਆ ਤਾਂ ਸਿੱਧਾ ਮੁਕਾਬਲਾ ਜਿਹੜਾ ਉਹ ਦਿਖਦਾ। ਉਹ ਚਾਹੁੰਦੇ ਆ ਕਿ ਭਾਈ ਮੈਂ ਉੱਤੇ ਹੀ ਰਹਾਂ ਤੇ ਰਾਹੁਲ ਮੇਰੇ ਮੁਕਾਬਲੇ 'ਚ ਖੜਾ ਨਾ ਹੋਵੇ। ਇੱਕ ਤਾਂ ਇਹ ਉਹਨਾਂ ਦੀ ਪਲੈਨਿੰਗ ਪੂਰੀ ਹੈ, ਬੋਲਣ ਨਹੀਂ ਦਿੱਤਾ। ਰਾਹੁਲ ਗਾਂਧੀ ਚਾਹੁੰਦੇ ਸੀਗੇ ਕਿ ਇਹ 2 ਦਿਨਾਂ ਦੇ ਵਿੱਚ Narendra Modi ਨੂੰ ਪੂਰਨ ਤਰੀਕੇ ਦੇ ਨਾਲ ਘੇਰਿਆ ਜਾਵੇ, ਆਹਮੋ ਸਾਹਮਣੇ ਸਵਾਲ ਜਵਾਬ ਜਿਹੜੇ ਆ ਹੋਣ, ਕਿਉਂਕਿ Narendra Modi ਹੁਣੀ 2 ਦਿਨ ਹੀ ਲੋਕ ਸਭਾ ਦੇ ਵਿੱਚ ਆ, ਕਿਉਂਕਿ ਅੱਜ ਲੋਕ ਸਭਾ ਦੇ ਵਿੱਚ ਨਹੀਂ ਤੇ ਕੱਲ੍ਹ ਸੀਗੇ, ਤੇ ਹੁਣ 23 ਤਰੀਕ ਨੂੰ ਉਹਨਾਂ ਨੇ ਲੰਡਨ ਚਲੇ ਜਾਣਾ, ਯੂਕੇ ਚਲੇ ਜਾਣਾ ਤੇ ਉੱਥੇ ਉਹ ਕਈ ਦਿਨ ਗੁਜ਼ਾਰਨਗੇ। ਆਉਂਦੇ ਹੋਏ ਉਹ ਸਿੱਧਾ ਭਾਰਤ ਨਹੀਂ ਆਉਣਾ, ਉਹਨਾਂ ਨੇ ਮਾਲਦੀਵ ਕਹਿੰਦੇ ਚਲੇ ਜਾਣਾ। ਤਾਂ ਇਸ ਕਰਕੇ ਰਾਹੁਲ ਗਾਂਧੀ ਹੋਰਾਂ ਨੂੰ ਵੀ ਇਹੀ ਗੱਲ ਸੀਗੀ ਕਿ ਭਾਈ ਕਿਸੇ ਨਾ ਕਿਸੇ ਤਰੀਕੇ ਇਹਨਾਂ ਨੂੰ ਲੋਕ ਸਭਾ ਦੇ ਵਿੱਚ ਘੇਰਿਆ ਜਾਵੇ, ਸਵਾਲ ਇੱਥੇ ਪੁੱਛੇ ਜਾਣ। ਤੇ ਇਹ ਸਾਰੇ ਔਖੇ ਸਵਾਲਾਂ ਦੇ ਜਵਾਬ ਦੇਣ ਤੋਂ Narendra Modi ਜਿਹੜੇ ਉਹ ਭੱਜੇ ਆ। ਇੱਕ ਤਰੀਕੇ ਨਾਲ ਵਿਦੇਸ਼ ਛੱਡ ਕੇ ਵੀ ਉਹ ਜਾਣ ਚੱਲੇ ਆ ਸੈਸ਼ਨ ਦੇ ਵਿੱਚ ਹੀ, ਤਾਂ ਕੁਝ ਦਿਨ ਜਿਹੜੇ ਉਹਨਾਂ ਦੇ ਲਈ ਸੌਖੇ ਲੰਘ ਜਾਣਗੇ। ਤਾਂ ਇਹ ਗੱਲ ਜ਼ਰੂਰ ਹੈਗੀ ਆ ਕਿ ਸਵਾਲਾਂ ਤੋਂ ਭੱਜਦੇ ਜਿਹੜੇ ਦਿਖਾਈ ਦਿੱਤੇ ਆ Narendra Modi, ਇੱਕ ਤਾਂ ਸਵਾਲਾਂ ਦੇ ਜਵਾਬ ਹੀ ਦੇਣੇ ਜਿਹੜੇ ਉਹਨਾਂ ਦੇ ਲਈ ਔਖੇ ਆ, ਤੇ ਦੂਜਾ ਉਹ ਰਾਹੁਲ ਨੂੰ ਆਪਣੇ ਬਰਾਬਰ ਜਿਹੜਾ ਉਹ ਖੜਾ ਹੁੰਦਿਆਂ ਦੇਖ ਨਹੀਂ ਸਕਦੇ। ਉਹਨਾਂ ਨੂੰ ਪਤਾ ਹੈ ਕਿ ਜੇ ਸਿੱਧਾ ਸਿੱਧਾ ਮੁਕਾਬਲਾ ਹੋਇਆ ਤਾਂ ਕਿਤੇ ਨਾ ਕਿਤੇ ਮੁਕਾਬਲੇ 'ਚ ਉਹ ਖੜੇ ਹੋਣਗੇ। ਹਾਲਾਂਕਿ ਇਹ ਉਹਨਾਂ ਦਾ ਭੁਲੇਖਾ, ਜਿਹਨੇ ਮੁਕਾਬਲੇ 'ਚ ਖੜਾ ਹੋਣਾ ਉਹ ਤਾਂ ਹੋ ਹੀ ਜਾਣਾ। ਹੁਣ ਜਦੋਂ ਤੁਸੀਂ ਸਵਾਲਾਂ ਦੇ ਜਵਾਬ ਨਹੀਂ ਦੇ ਪਾ ਰਹੇ ਤੇ ਲੋਕ ਸਭਾ ਦਾ ਸੈਸ਼ਨ ਵਿੱਚ ਛੱਡ ਕੇ ਵਿਦੇਸ਼ ਨੂੰ ਭੱਜੋਗੇ, ਖੜੇ ਤੇ ਉਹਨਾਂ ਨੇ ਉਦੋਂ ਵੀ ਹੋ ਹੀ ਜਾਣਾ। ਸੋ ਦੇਸ਼ ਦੇ ਲੋਕਾਂ ਨੂੰ ਔਰ ਦੇਸ਼ ਦੀ ਵਿਰੋਧੀ ਧਿਰ ਨੂੰ, ਜਿਨ੍ਹਾਂ ਨੂੰ ਦੇਸ਼ ਦੇ ਲੋਕਾਂ ਨੇ ਚੁਣ ਕੇ ਭੇਜਿਆ, ਉਹਨਾਂ ਨੂੰ ਸਵਾਲ ਜਿਹੜੇ Narendra Modi ਹੋਣਾਂ ਦੇ ਦੇਣੇ ਬਣਦੇ ਸੀ, ਜਵਾਬ ਦੇਣੇ ਬਣਦੇ ਸੀਗੇ। ਸੋ ਭੱਜੇ ਆ, ਪਰ ਮੈਨੂੰ ਲੱਗਦਾ ਕਿ ਇਦਾਂ ਭੱਜਿਆਂ ਗੱਲ ਜਿਹੜੀ ਉਹ ਬਣਨੀ।
ਬਿਲਕੁਲ ਸਾਰਾ ਸਰ, ਜਿੱਥੇ ਵਿਰੋਧੀਆਂ ਦੇ ਸਵਾਲਾਂ ਤੋਂ ਭੱਜਦੇ ਦਿਖਾਈ ਦਿੱਤੇ ਨੇਗੇ ਪ੍ਰਾਈਮ ਮਿਨਿਸਟਰ ਸਾਹਿਬ, ਜਿਸ ਤਰੀਕੇ ਤੁਸੀਂ ਦੱਸਿਆ ਵੀ ਉਹ ਸਿਰਫ 2 ਦਿਨ ਨੇ, ਉਸ ਤੋਂ ਬਾਅਦ ਵਿਦੇਸ਼ੀ ਦੌਰਿਆਂ ਤੇ ਚਲੇ ਜਾਣਗੇ, ਤਾਂ ਇੱਧਰ ਪੰਜਾਬ ਵਿੱਚ ਵੀ ਸਭ ਕੁਝ ਸੇਮ ਚੱਲ ਰਿਹਾ ਹੈਗਾ, ਇੱਥੋਂ ਵੀ ਭੱਜੇ ਜਾ ਰਹੇ ਨੇਗੇ। ਮੰਤਰੀਆਂ ਦੀ ਗੱਲ ਕਰੀਏ, ਮੁੱਖ ਮੰਤਰੀ ਸਾਹਿਬ ਦੀ ਗੱਲ ਕਰੀਏ, ਮਾਮਲਾ ਲੈਂਡ ਪੂਲਿੰਗ ਨੂੰ ਹੈ, ਕਿਉਂਕਿ ਸਾਰੀਆਂ ਹੀ ਵਿਰੋਧੀ ਪਾਰਟੀਆਂ ਲਗਾਤਾਰ ਇਸ ਮਾਮਲੇ ਦੇ ਉੱਪਰ ਸਰਕਾਰ ਨੂੰ ਘੇਰਦੀਆਂ ਨਜ਼ਰ ਆ ਰਹੀਆਂ ਨੇ, ਲਗਾਤਾਰ ਧਰਨੇ ਪ੍ਰਦਰਸ਼ਨ ਨੇ, ਤੇ ਉਧਰ ਕਿਸਾਨ ਜਥੇਬੰਦੀਆਂ ਨੇ ਵੀ ਆਉਣ ਵਾਲੇ ਦਿਨਾਂ ਦੇ ਲਈ ਕਮਰ ਕੱਸ ਲਈ ਹੈ, ਟਰੈਕਟਰ ਮਾਰਚ ਹੋਣੇ ਨੇ ਤੇ ਵੱਡੇ ਵੱਡੇ ਧਰਨੇ ਲੱਗਣੇ ਨੇ। ਲੇਕਿਨ ਦੂਸਰੇ ਪਾਸੇ ਮੁੰਡੀਆਂ ਸਾਹਿਬ ਕੱਲ੍ਹ ਇਹ ਕਹਿੰਦੇ ਨਜ਼ਰ ਆ ਰਹੇ ਸੀ, ਕਹਿੰਦੇ 164 ਪਿੰਡਾਂ ਦੇ ਲੋਕ ਸਾਡੇ ਕੋਲੇ ਆਏ ਸੀ ਤੇ ਹੱਥ ਖੜਾ ਕਰਕੇ ਸਾਨੂੰ ਮਨਜ਼ੂਰੀ ਦੇ ਗਏ ਨੇਗੇ, ਲੇਕਿਨ ਜਦੋਂ ਪੱਤਰਕਾਰ ਉਹਨਾਂ ਨੂੰ ਸਵਾਲ ਕਰਨ ਲੱਗੇ, ਲੇਕਿਨ ਉਹ ਵੀ ਕਹਿੰਦੇ ਕੁਰਸੀ ਛੱਡ ਕੇ ਚਲੇ ਗਏ। ਫਿਰ ਲੈਂਡ ਪੂਲਿੰਗ ਦੇ ਉੱਪਰ ਅੰਕੜੇ ਦੀ ਗੱਲ ਚੱਲੀ ਹੈ, ਅੰਕੜੇ ਵੀ ਕਹਿੰਦੇ ਨਹੀਂ ਦੱਸੇ ਜਾ ਰਹੇ ਵੀ ਆਖਰ ਕਿੰਨੇ ਅਸਹਿਮਤ ਲੋਕਾਂ ਦੇ ਤੁਹਾਡੇ ਕੋਲ ਐਪਲੀਕੇਸ਼ਨ ਹੈ, ਕਿਉਂਕਿ ਲਗਾਤਾਰ ਵਿਰੋਧੀ ਇਸ ਗੱਲ ਨੂੰ ਚੱਕ ਰਹੇ ਨੇ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸ਼ਿਕਾਇਤਾਂ ਨੇਗੀਆਂ ਜਾਂ ਵੀ ਅਸਹਿਮਤੀ ਦੀਆਂ ਪਰਚੀਆਂ ਨੇਗੀਆਂ, ਚਿੱਠੀਆਂ ਨੇ, ਉਹ ਗਲਾਡਾ ਗਮਲਾਡਾ ਕੋਲੇ ਪਹੁੰਚ ਰਹੀਆਂ ਨੇ, ਲੇਕਿਨ ਉਹ ਅੰਕੜੇ ਵੀ ਨਸ਼ਰ ਨਹੀਂ ਕੀਤੇ ਜਾ ਰਹੇ। ਫਿਰ ਕਿਵੇਂ ਦੇਖ ਰਹੇ ਹੋ ਲੈਂਡ ਪੂਲਿੰਗ ਨੂੰ? ਅੱਜ ਵੀ ਕਹਿ ਰਹੇ ਨੇ ਵੀ ਕੈਬਨਿਟ ਦੀ ਮੀਟਿੰਗ ਰੱਖੀ ਗਈ ਹੈ, ਉਸ ਦੇ ਵਿੱਚ ਵੀ ਲੈਂਡ ਪੂਲਿੰਗ ਦੇ ਉੱਪਰ ਗੱਲਬਾਤ ਕੀਤੀ ਜਾ ਸਕਦੀ ਹੈ। ਕਿਵੇਂ ਦੇਖ ਰਹੇ ਹੋ ਸਰਕਾਰ ਨੂੰ, ਲੈਂਡ ਪੂਲਿੰਗ ਨੀਤੀ ਨੂੰ, ਤੇ ਸਰਕਾਰ ਆਖਰ ਭੱਜ ਕਿਉਂ ਰਹੀ ਹੈ?
ਲਖਵਿੰਦਰ ਜੀ, ਜਿਵੇਂ ਕਹਿੰਦੇ ਹੁੰਦੇ ਨੇ ਵੀ ਆਪਣੀਆਂ ਕੱਛ 'ਚ ਤੇ ਦੂਜੇ ਦੀਆਂ ਹੱਥ 'ਚ, ਉਹੀ ਗੱਲ ਆ ਇੱਥੇ। ਜਿਹੜੇ ਤਾਂ ਸਰਕਾਰ ਨੂੰ ਹਮਾਇਤ ਦੇ ਰਹੇ ਇਹਨਾਂ ਦੇ ਆਪਣੇ ਬੰਦੇ, ਉਹਨਾਂ ਨੂੰ ਤਾਂ ਅੰਕੜੇ ਨਸ਼ਰ ਕਰ ਰਹੇ ਹੈਗੇ ਆ, ਪਰ ਜਿਹੜੇ ਵਿਰੋਧ ਦੇ ਵਿੱਚ ਨੇ ਲਖਵਿੰਦਰ ਜੀ, ਉਹਨਾਂ ਦੇ ਅੰਕੜਿਆਂ ਤੇ ਗੱਲ ਹੀ ਨਹੀਂ ਕਰ ਰਹੇ, ਨਾ ਉਹਨਾਂ ਨੂੰ ਮਿਲ ਰਹੇ ਆ। ਸੋ ਇਸ ਕਰਕੇ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਜਾਰੀ ਕੀਤੀ ਗਈ ਲੈਂਡ ਪੂਲਿੰਗ ਨੀਤੀ ਹੈ, ਉਹਨੂੰ ਲੈ ਕੇ ਪੰਜਾਬ ਸਰਕਾਰ ਤੇ ਖਾਸ ਕਰਕੇ ਮਕਾਨ ਤੇ ਉਸਾਰੀ ਜਿਹੜਾ ਵਿਕਾਸ ਵਿਭਾਗ ਆ, ਕਿਸਾਨਾਂ ਦੀਆਂ ਸ਼ਿਕਾਇਤਾਂ ਨੂੰ ਕਹਿੰਦੇ ਸੁਣਨ ਨੂੰ ਤਿਆਰ ਹੀ ਹੈ ਨਹੀਂਗਾ, ਜਿਸ ਕਰਕੇ ਕਿਸਾਨਾਂ ਦੀਆਂ ਸ਼ਿਕਾਇਤਾਂ ਤੇ ਅੰਕੜਿਆਂ ਨੂੰ ਲਖਵਿੰਦਰ ਜੀ ਨਸ਼ਰ ਹੀ ਨਹੀਂ ਕੀਤਾ ਜਾ ਰਿਹਾ, ਕਿਉਂਕਿ ਕਿਸਾਨਾਂ ਦੇ ਵੱਲੋਂ ਕਹਿੰਦੇ ਵੱਡੀ ਗਿਣਤੀ ਦੇ ਵਿੱਚ ਇਸ ਲੈਂਡ ਪੂਲਿੰਗ ਦੀ ਨੀਤੀ ਦੇ ਖਿਲਾਫ ਅਸਹਿਮਤੀ ਜਿਹੜੀ ਆ ਉਹ ਦਰਜ ਕੀਤੀ ਗਈ ਸੀ ਤੇ ਵਿਭਾਗ ਦੇ ਕੋਲ ਸ਼ਿਕਾਇਤਾਂ ਅਰਜ਼ੀਆਂ ਵੀ ਦਿੱਤੀਆਂ ਗਈਆਂ ਸੀ। ਹੁਣ ਤੱਕ ਵਿਭਾਗ ਦੇ ਕੈਬਨਿਟ ਮੰਤਰੀ ਜਿਹੜੇ ਆ ਹਰਦੀਪ ਸਿੰਘ ਜਿਹੜੇ ਇਹ ਮੁੰਡੀਆਂ ਨੇ ਜਾਂ ਫਿਰ ਉੱਚ ਅਧਿਕਾਰੀ ਨੇ, ਇਹਨਾਂ ਦੀ ਅਸਹਿਮਤੀ ਦੇਣ ਵਾਲੇ ਕਿਸਾਨਾਂ ਨੂੰ ਜਿਹੜਾ ਉਹ ਸੱਦਿਆ ਹੀ ਨਹੀਂ, ਸਗੋਂ ਜਿਹੜੇ ਕੁਝ ਗਿਣਤੀ ਦੇ ਹੀ ਕਿਸਾਨ ਹੈ ਜਿਨ੍ਹਾਂ ਦੇ ਵੱਲੋਂ ਇਸ ਨੀਤੀ ਨੂੰ ਆਪਣੀ ਸਹਿਮਤੀ ਦਿੱਤੀ ਜਾ ਰਹੀ ਹੈ, ਜਾਂ ਕਹਿ ਲਓ ਕਿ ਇਹਨਾਂ ਦੀ ਆਪਣੀ ਹੀ ਪਾਰਟੀ ਦੇ ਲੋਕ ਨੇ, ਉਹਨਾਂ ਨੂੰ ਸੱਦ ਕੇ ਜਿਹੜੀਆਂ ਉਹ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਨੇ। ਤੇ ਪੰਜਾਬ ਦੇ ਕਿਸਾਨਾਂ ਦਾ ਦਾਅਵਾ ਹੈਗਾ ਕਿ ਪੰਜਾਬ ਦੇ ਹਰ ਸ਼ਹਿਰ 'ਚ ਰਹਿੰਦੇ ਕਿਸਾਨਾਂ ਨੇ ਆਪਣੀ ਜ਼ਮੀਨ ਨਾ ਦੇਣ ਦਾ ਜਿਹੜਾ ਹੈਗਾ ਉਹ ਅਰਜ਼ੀਆਂ ਦਿੱਤੀਆਂ ਨੇ, ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਦਿੱਤੀਆਂ ਨੇ। ਤੇ ਖੁਦ ਮੁੱਖ ਮੰਤਰੀ Bhagwant Maan ਨੂੰ ਵੀ ਵਾਰ-ਵਾਰ ਮਾਨ ਵੱਲੋਂ ਵੀ ਐਲਾਨ ਕੀਤਾ ਜਾ ਰਿਹਾ ਹੈ ਕਿ ਜਿਹੜੇ ਕਿਸਾਨ ਸਹਿਮਤ ਨਹੀਂ ਹੋਣਗੇ ਉਹਨਾਂ ਤੋਂ ਜ਼ਮੀਨਾਂ ਜਿਹੜੀਆਂ ਲਖਵਿੰਦਰ ਜੀ ਨਹੀਂ ਲਈਆਂ ਜਾਣਗੀਆਂ ਧੱਕੇ ਦੇ ਨਾਲ। ਪਰ ਇਸ ਮਾਮਲੇ ਦੇ ਵਿੱਚ ਮਕਾਨ ਉਸਾਰੀ ਤੇ ਸ਼ਹਿਰੀ ਜਿਹੜਾ ਵਿਕਾਸ ਵਿਭਾਗ ਦੇ ਅਧਿਕਾਰੀ ਖੁੱਲ੍ਹ ਕੇ ਕੋਈ ਜਾਣਕਾਰੀ ਵੀ ਨਹੀਂ ਦੇ ਰਹੇ, ਜਿਹਦੇ ਕਾਰਨ ਇਹ ਸਥਿਤੀ ਸਾਫ਼ ਨਹੀਂ ਹੋ ਰਹੀ ਕਿ ਪੰਜਾਬ ਵਿੱਚ ਕਿੰਨੀ ਗਿਣਤੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਇਸ ਲੈਂਡ ਪੂਲਿੰਗ ਨੀਤੀ ਲਈ ਸਹਿਮਤੀ ਦਿੱਤੀ ਗਈ ਹੈ। ਤੇ ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਵਿਭਾਗ ਦੇ ਕੈਬਨਿਟ ਮੰਤਰੀ ਜਿਹੜੇ ਹਰਦੀਪ ਸਿੰਘ ਮੁੰਡੀਆਂ ਨੇ, ਉਹਨਾਂ ਨੂੰ ਇੱਕ ਪ੍ਰੈਸ ਕਾਨਫਰੰਸ ਕਰਦੇ ਹੋਏ ਇਹ ਜਾਣਕਾਰੀ ਦਿੱਤੀ ਕਿ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ 164 ਪਿੰਡਾਂ ਦੇ ਜਿਹੜੇ ਲੋਕ ਨੇ ਉਹਨਾਂ ਨਾਲ ਮੀਟਿੰਗ ਕੀਤੀ ਗਈ ਹੈ, ਜਿਨ੍ਹਾਂ ਨੇ ਆਪਣੀ ਜ਼ਮੀਨ ਦੇਣ ਲਈ ਸਹਿਮਤੀ ਦਿੱਤੀ ਹੈ। ਇਹ ਤੇ ਜਦੋਂ ਹਰਦੀਪ ਸਿੰਘ ਮੁੰਡੀਆਂ ਨੂੰ ਪੁੱਛਿਆ ਗਿਆ ਕਿ ਜੇਕਰ ਸਹਿਮਤੀ ਦੇਣ ਵਾਲੇ ਅੰਕੜੇ ਸਰਕਾਰ ਵੱਲੋਂ ਜਾਰੀ ਕੀਤੇ ਜਾ ਸਕਦੇ ਆ, ਤਾਂ ਫਿਰ ਇਸ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਅਸਹਿਮਤੀ ਦੇਣ ਵਾਲੇ ਕਿਸਾਨਾਂ ਦੇ ਅੰਕੜੇ ਤੁਹਾਡੇ ਵੱਲੋਂ ਲੋਕਾਂ ਨੂੰ ਦੱਸੇ ਕਿਉਂ ਨਹੀਂ ਜਾ ਰਹੇ? ਤਾਂ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਜਾਣਕਾਰੀ ਦੇਣ ਦੀ ਥਾਂ ਸਗੋਂ ਜੀ ਅੰਕੜੇ ਦੇਣ ਤੋਂ ਸਾਫ਼ ਇਨਕਾਰ ਕਰ ਦਿੱਤਾ ਤੇ ਸਵਾਲਾਂ ਤੋਂ ਹੀ ਟਾਲਾ ਟੂਲਾ ਜਿਹੜਾ ਕਰਦੇ ਲਖਵਿੰਦਰ ਜੀ ਉਹ ਨਜ਼ਰ ਆਏ ਆ। ਉਹ ਫੇਰ ਕਹਿੰਦੇ ਕਦੇ ਫੇਰ ਕਦੇ ਉਹ ਅੰਕੜੇ ਜਿਹੜੇ ਆ ਉਹ ਦੇਵਾਂਗੇ, ਪਰ ਜ਼ੋਰ ਦੇਣ ਤੇ ਉਹਨਾਂ ਨੇ ਇਹ ਜ਼ਰੂਰ ਮੰਨ ਗਏ ਆ ਗੱਲ ਕਿ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਵੱਡੀ ਗਿਣਤੀ ਦੇ ਵਿੱਚ ਅਸਹਿਮਤੀ ਪੱਤਰ ਜਿਹੜੇ ਉਹਨਾਂ ਦੇ ਕੋਲ ਪੁੱਜੇ ਆ। ਇਹ ਅਸਹਿਮਤੀ ਪੱਤਰ ਕਿਹੜੇ ਜ਼ਿਲ੍ਹੇ ਨਾਲ ਸੰਬੰਧਿਤ ਆ ਜਾਂ ਫਿਰ ਕਿਹੜੇ ਜ਼ਿਲ੍ਹੇ ਦੇ ਜ਼ਿਆਦਾ ਅਸਹਿਮਤੀ ਪੱਤਰ ਆਏ ਆ, ਇਸ ਤਰ੍ਹਾਂ ਦੀ ਜਾਣਕਾਰੀ ਦੇਣ ਤੋਂ ਜਿਹੜੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਕੋਈ ਵੀ ਜਾਣਕਾਰੀ ਦੇਣ ਤੋਂ ਸਾਫ਼ ਇਨਕਾਰ ਕਰਦੇ ਹੋਏ ਨਜ਼ਰ ਆਏ ਆ। ਸਗੋਂ ਦੀ ਪ੍ਰੈਸ ਕਾਨਫਰੰਸ ਖਤਮ ਹੋਣ ਤੋਂ ਪਹਿਲਾਂ ਹੀ ਆਪਣੀ ਕੁਰਸੀ ਤੋਂ ਖੜੇ ਹੋ ਕੇ ਮੰਤਰੀ ਸਾਹਿਬ ਚਲੇ ਗਏ ਨੇ, ਯਾਨੀ ਕਿ ਭੱਜ ਗਏ ਨੇ।
ਅੰਕੜੇ ਛਪਾਉਣ ਦੇ ਪਿੱਛੇ ਕਾਰਨ ਕੀ ਹੈ? ਇਹਦੇ ਵਿੱਚ ਜੇਕਰ ਸਰਕਾਰ ਖੁਦ ਹੀ ਅਸਹਿਮਤੀ ਪੱਤਰ ਲੈ ਕੇ ਆਪਣੇ ਵਾਅਦੇ ਅਨੁਸਾਰ ਜ਼ਮੀਨ ਨਹੀਂ ਲਊਗੀ ਤਾਂ ਫਿਰ ਅੰਕੜਿਆਂ ਨੂੰ ਲੁਕਾਉਣ ਦੇ ਪਿੱਛੇ ਕਾਰਨ ਕੀ ਹੈ? ਹੁਣ ਇਹ ਸਵਾਲ ਖੜਾ ਹੁੰਦਾ ਕੀ ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਵਿਭਾਗ ਦੇ ਕੋਲ ਆਏ ਅਸਹਿਮਤੀ ਪੱਤਰਾਂ ਦੀ ਜਿਹੜੀ ਆ ਗਿਣਤੀ ਇੰਨੀ ਜ਼ਿਆਦਾ ਹੋ ਗਈ ਹੈ ਕਿ ਇਹਨਾਂ ਅੰਕੜਿਆਂ ਨੂੰ ਨਸ਼ਰ ਕਰਨ ਲਈ ਜੇਕਰ ਇਹ ਨਸ਼ਰ ਕਰ ਦਿੱਤਾ ਜਾਂਦਾ ਹੈ ਤਾਂ ਇਹਦੇ ਤੇ ਕੋਈ ਅਸਰ ਵੀ ਪੈ ਸਕਦਾ? ਇਸ ਤਰ੍ਹਾਂ ਦੇ ਕਾਫੀ ਸਵਾਲ ਨੇ ਜਿਨ੍ਹਾਂ ਦਾ ਜਵਾਬ ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਵਿਭਾਗ ਦੇ ਅਧਿਕਾਰੀ ਜਾਂ ਫਿਰ ਕੈਬਨਿਟ ਮੰਤਰੀ ਖੁਦ ਦੇਣ ਨੂੰ ਤਿਆਰ ਹੀ ਹੈ ਨਹੀਂ ਤੇ ਨਾ ਹੀ ਮੁੱਖ ਮੰਤਰੀ ਸਾਹਿਬ। ਸੋ ਇਸ ਕਰਕੇ ਇਹਨਾਂ ਸਾਰੇ ਸਵਾਲਾਂ ਤੋਂ ਜਿਹੜੇ ਆ ਉਹ ਭੱਜ ਰਹੇ ਆ। ਕਿਸਾਨ ਆਪਣੇ ਤਰਕ ਪੇਸ਼ ਕਰ ਰਹੇ ਆ ਤੇ ਇਹਨਾਂ ਕੋਲੇ ਉਹਨਾਂ ਤਰਕਾਂ ਦੇ ਜਵਾਬ ਹੈ ਨਹੀਂਗੇ। ਇਹ ਝੂਠ ਤੇ ਝੂਠ, ਝੂਠ ਤੇ ਝੂਠ ਬੋਲੀ ਜਾਂਦੇ ਆ। ਔਰ ਬੜੀ ਹੈਰਾਨੀ ਦੀ ਗੱਲ ਹੈ ਕਿ ਜਿਹੜੇ ਲੋਕ ਇਹਨਾਂ ਦੇ ਨਾਲ ਸਹਿਮਤ ਹੋ ਗਏ, ਜਿਹੜੇ ਇਹਨਾਂ ਦੇ ਆਪਣੇ ਲੋਕ ਨੇ, ਕੁਝ ਭੇਡਾਂ ਟਾਈਪ ਦੇ ਲੋਕ ਲਖਵਿੰਦਰ ਜੀ ਤੁਹਾਨੂੰ ਪਤਾ ਹੁੰਦੇ ਹੀ ਆ, ਤਾਂ ਉਹ ਜਿਹੜੇ ਲੋਕ ਇਹਨਾਂ ਦੇ ਨਾਲ ਸਹਿਮਤ ਹੋ ਗਏ ਆ ਉਹਨਾਂ ਦੇ ਤਾਂ ਅੰਕੜੇ ਦੱਸੀ ਜਾ ਰਹੇ ਆ, ਪਰ ਜਿਹੜੇ ਸਹਿਮਤ ਨਹੀਂ ਹੋਏ ਉਹਨਾਂ ਦੇ ਬਾਰੇ ਦੱਸਦੇ ਹੀ ਨਹੀਂ। ਜਿਹੜੇ ਇਹਨਾਂ ਦੇ ਨਾਲ ਸਹਿਮਤ ਹੋ ਗਏ ਆ ਉਹਨਾਂ ਦੇ ਨਾਲ ਮੀਟਿੰਗਾਂ ਕਰੀ ਜਾਂਦੇ ਆ, ਪਰ ਜਿਹੜੇ ਇਹਨਾਂ ਦੇ ਸਹਿਮਤ ਨਹੀਂ ਇਹਨਾਂ ਦੇ ਨਾਲ, ਉਹਨਾਂ ਦੀਆਂ ਅਰਜ਼ੀਆਂ ਵੱਡੇ ਪੱਧਰ ਤੇ ਆਉਣ ਦੇ ਬਾਵਜੂਦ ਵੀ ਸਹਿਮਤ ਨਹੀਂ ਹੋ ਪਾ ਰਹੇ ਜਾਂ ਮੀਟਿੰਗ ਉਹਨਾਂ ਦੇ ਨਾਲ ਨਹੀਂ ਕਰ ਪਾ ਰਹੇ। ਸੋ ਇਸ ਤਰੀਕੇ ਦੇ ਨਾਲ ਲਖਵਿੰਦਰ ਜੀ ਸਰਕਾਰ, ਮੰਤਰੀ ਤੇ ਮੁੱਖ ਮੰਤਰੀ ਭੱਜਦੀ ਨਜ਼ਰ ਆ ਰਹੀ ਹੈ।
ਸਰ, ਇੱਕ ਪਾਸੇ ਸਰਕਾਰ ਲਗਾਤਾਰ ਕਹਿ ਰਹੀ ਹੈ ਜਿਹੜੀ ਵਿਰੋਧੀ ਪਾਰਟੀਆਂ ਲੈਂਡ ਪੂਲਿੰਗ ਨੀਤੀ ਦਾ ਵਿਰੋਧ ਕਰ ਰਹੀਆਂ ਨੇ, ਉਹ ਗੁੰਮਰਾਹ ਕਰ ਰਹੀਆਂ ਨੇ ਕਿਸਾਨਾਂ ਨੂੰ। ਇਹ ਲੈਂਡ ਪੂਲਿੰਗ ਨੀਤੀ ਨਾਲ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਹੋਣ ਵਾਲਾ ਹੈ। ਉਹ ਕਹਿ ਰਹੇ ਨੇ ਵੀ ਅਸੀਂ ਕਿਸਾਨਾਂ ਤੋਂ ਸੁਝਾਅ ਵੀ ਵੱਖ-ਵੱਖ ਲਏ ਨੇ ਸੰਬੰਧੀ ਲੈਂਡ ਪੂਲਿੰਗ ਦੇ ਸੰਬੰਧ ਵਿੱਚ। ਫਿਰ ਕਾਰਨ ਕੀ ਨੇ ਕਿ ਲਗਾਤਾਰ ਇਸ ਲੈਂਡ ਪੂਲਿੰਗ ਨੀਤੀ ਵਿੱਚ ਬਦਲਾਅ ਹੋ ਰਹੇ ਨੇ? ਕੱਲ੍ਹ ਮੁੱਖ ਮੰਤਰੀ ਸਾਹਿਬ ਕਹਿੰਦੇ ਨਜ਼ਰ ਆਏ ਨੇ ਕਿ ਪਹਿਲਾਂ ਜਿੱਥੇ 30,000 ਰੁਪਈਆ ਅਸੀਂ ਠੇਕਾ ਦੇਣਾ ਸੀ ਏਕੜ ਦਾ, ਤੇ ਉੱਥੇ ਉਹਨਾਂ ਨੇ 50,000 ਕਰਤਾ। ਆਉਣ ਵਾਲੇ ਦਿਨਾਂ 'ਚ ਲੱਖ ਗੱਲ ਕਰ ਰਹੇ ਵੀ ਲੱਖ ਰੁਪਇਆ ਵੀ ਹੋ ਸਕਦਾ। ਤੇ ਨਾਲ ਹੀ ਨਾਲ ਕਿਹਾ ਵੀ ਭਾਈ ਜਿੰਨਾ ਚਿਰ ਵਿਕਾਸ ਕਾਰਜ ਸ਼ੁਰੂ ਨਹੀਂ ਹੁੰਦੇ ਕਿਸਾਨ ਆਪਣੀ ਜ਼ਮੀਨ ਵੀ ਵਾਹ ਸਕਦਾ, ਰਜਿਸਟਰੀ ਤੇ ਕੋਈ ਰੋਕ ਨਹੀਂ ਹੋਊਗੀ। ਇਹ ਸਾਰੀਆਂ ਰਿਲੈਕਸੇਸ਼ਨ ਦੇ ਰਹੀਆਂ ਨੇ, ਲਗਾਤਾਰ ਬਦਲਾਅ ਕੀਤੇ ਜਾ ਰਹੇ ਨੇ। ਜੇਕਰ ਲੈਂਡ ਪੂਲਿੰਗ ਨੀਤੀ ਐਨੀ ਹੀ ਅੱਛੀ ਹੈ ਜਿੰਨੀ ਸਰਕਾਰ ਕਹਿ ਰਹੀ ਹੈ ਵੀ ਵਿਰੋਧੀ ਗਲਤ ਨੇਗੇ, ਤਾਂ ਫਿਰ ਐਨੇ ਬਦਲਾਅ ਦੇਖਣ ਨੂੰ ਕਿਉਂ ਮਿਲ ਰਹੇ ਨੇ? ਆਖਰ ਕਾਰਨ ਕੀ ਨੇਗੇ?
ਲਖਵਿੰਦਰ ਜੀ, ਸਾਫ਼ ਤੌਰ ਤੇ ਜਿਵੇਂ Bhagwant Maan ਪਹਿਲਾਂ ਚੈਲੰਜ ਕਰਦੇ ਸੀਗੇ ਵੀ ਆਓ ਮੇਰੇ ਨਾਲ ਬਹਿਸ ਕਰ ਲਓ, ਫਲਾਨਾ ਕਰ ਲਵੇ, ਢਮਕਾਨਾ ਕਰ ਲਵੇ, ਹੁਣ ਮੌਕਾ ਲਖਵਿੰਦਰ ਜੀ ਕਿਸਾਨਾਂ ਦੇ ਨਾਲ ਬਹਿਸ ਕਰਨ ਦਾ। ਜੇ ਆਪਾਂ ਉਸ ਸਮੇਂ ਕਾਲੇ ਕਾਨੂੰਨਾਂ ਮੌਕੇ Bhagwant Maan ਮੋਦੀ ਸਾਹਿਬ ਨੂੰ ਕਹਿੰਦੇ ਸੀਗੇ ਕਿ ਇਹ ਜਦੋਂ ਕਿਸਾਨ ਚਾਹੁੰਦੇ ਹੀ ਨਹੀਂ ਕਿ ਭਾਈ ਇਹ ਤਿੰਨ ਕਾਨੂੰਨ ਆਉਣ, ਤਾਂ ਫਿਰ ਤੁਸੀਂ ਲੈ ਕੇ ਕਾਹਤੋਂ ਆ ਰਹੇ ਆ? ਤੇ ਜੇ ਹੁਣ ਤੁਹਾਡੀ ਵੀ ਇਹ ਲੈਂਡ ਪੂਲਿੰਗ ਪਾਲਿਸੀ ਕਿਸਾਨ ਨਹੀਂ ਚਾਹੁੰਦੇ ਤਾਂ ਫਿਰ ਤੁਸੀਂ ਕਿਹੜੀ ਗੱਲੋਂ ਲੈ ਕੇ ਆ ਰਹੇ ਹੋ? ਇਹ ਗੱਲ ਦਾ ਜਿਹੜਾ ਜਵਾਬ ਇਹਨਾਂ ਨੂੰ ਦੇਣਾ ਚਾਹੀਦਾ। ਸੋ ਇਸ ਕਰਕੇ ਇਹਨਾਂ ਕੋਲ ਜਵਾਬ ਜੂਬ ਕਿਸੇ ਗੱਲ ਦਾ ਹੈ ਨਹੀਂਗਾ। ਇਹ ਜਿਹੜੀ ਉਹ ਹਰ ਗੱਲ ਤੋਂ ਜਿਹੜਾ ਉਹ ਭੱਜ ਰਿਹਾ, ਹਰ ਗੱਲ ਤੇ ਜਿਹੜਾ ਉਹ ਝੂਠ ਮਾਰ ਰਹੇ ਆ। ਸੋ ਇਸ ਤਰੀਕੇ ਦੇ ਨਾਲ ਇਹ ਭੱਜਦੇ ਨਜ਼ਰ ਆ ਰਹੇ ਆ। ਇਸ ਕਰਕੇ ਇਹਨਾਂ ਦੇ ਕੋਲੋਂ ਕੱਢਣ ਪਾਉਣ ਨੂੰ ਲਖਵਿੰਦਰ ਜੀ ਕੁਝ ਨਹੀਂ ਹੈਗਾ ਇਸ ਚੀਜ਼ਾਂ ਦੇ ਵਿੱਚ। ਸੋ ਹੁਣ ਗੱਲ ਇਹ ਹੈ ਕਿ ਮੁੱਖ ਮੰਤਰੀ Bhagwant Maan ਨੂੰ ਲਾਈਵ ਹੋਣਾ ਚਾਹੀਦਾ ਔਰ ਕਿਸਾਨਾਂ ਦੇ ਨਾਲ ਬਹਿਣਾ ਚਾਹੀਦਾ ਹੈ ਔਰ ਫਿਰ ਕਿਸਾਨਾਂ ਦੇ ਜਿਹੜੇ ਤਰਕ ਨੇ ਉਹਨਾਂ ਦੇ ਜਵਾਬ ਦੇਣੇ ਚਾਹੀਦੇ ਆ। ਕਿੰਨੀ ਕੁ ਵਧੀਆ ਪਾਲਿਸੀ ਇਹ ਹੈਗੀ ਆ, ਫਿਰ ਉਹਨਾਂ ਲੋਕਾਂ ਨੂੰ ਦੱਸ ਦਿਓ ਕਿ ਭਾਈ ਤੁਹਾਡੇ ਵਾਸਤੇ ਕਿੰਨੀ ਕੁ ਵਧੀਆ ਪਾਲਿਸੀ ਹੈ। ਮਤਲਬ ਜਿਨ੍ਹਾਂ ਦੇ ਵਾਸਤੇ ਪਾਲਿਸੀ ਬਣਾਈ ਹੈ, ਜਦੋਂ ਉਹਨਾਂ ਨੂੰ ਵਧੀਆ ਨਹੀਂ ਲੱਗਦੀ, ਫਿਰ ਤੁਸੀਂ ਧੱਕੇ ਨਾਲ ਕਿਉਂ ਬਣਾ ਰਹੇ ਹੋ? ਸੋ ਇਸ ਗੱਲ ਤੇ ਜਵਾਬ ਜਿਹੜੇ
ਪਰ ਸਰ ਇਹੀ ਸਰ ਤਿੰਨ ਕਾਲੇ ਕਾਨੂੰਨਾਂ ਵੇਲੇ ਸਰਕਾਰ ਵੀ ਕਹਿ ਰਹੀ ਸੀ, ਬੀਜੇਪੀ ਕਹਿ ਰਹੀ ਸੀ ਵੀ ਕਿਸਾਨਾਂ ਦੀ ਹਿਤੈਸ਼ੀ ਹੈ ਤੇ ਸਾਡੇ ਨਾਲ ਬਹਿ ਕੇ ਗੱਲ ਕਰ ਲੈਣ, ਜਿਹੜੇ ਉਹਨਾਂ ਮੰਗਾਂ ਨੇ ਅਸੀਂ ਮੰਨ ਲਾਂਗੇ, ਪਰ ਇਹ ਕਾਨੂੰਨ ਅਸੀਂ ਜੀ
ਮੈਂ ਉਹੀ ਗੱਲ ਕਰ ਰਿਹਾ, ਉਦੋਂ ਮੁੱਖ ਮੰਤਰੀ Bhagwant Maan ਕਹਿੰਦੇ ਸੀਗੇ ਕਿ ਕਾਲੇ ਕਾਨੂੰਨ ਜਿਹੜੇ ਲਿਆਂਦੇ ਆ ਕਿਸਾਨਾਂ ਵਾਸਤੇ ਲਿਆਂਦੇ ਆ, ਜਦੋਂ ਕਿਸਾਨ ਹੀ ਹੱਕ 'ਚ ਹੈ ਨਹੀਂ ਫਿਰ ਤੁਸੀਂ ਕਿਉਂ ਬਣਾ ਰਹੇ ਹੋ?
ਜੀ
ਤਾਂ ਹੁਣ Bhagwant Maan ਨੂੰ ਵੀ ਇਹ ਗੱਲ ਦਾ ਜਵਾਬ ਦੇਣਾ ਚਾਹੀਦਾ ਕਿ ਭਾਈ ਤੁਸੀਂ ਹੁਣ ਦੱਸ ਦਿਓ, ਜੇ ਤੁਹਾਡੀ ਇਹ ਲੈਂਡ ਪੂਲਿੰਗ ਪਾਲਿਸੀ ਚਾਹੁੰਦੇ ਹੀ ਨਹੀਂ ਗੇ ਤਾਂ ਫਿਰ ਤੁਸੀਂ ਕਿਉਂ ਲਿਆ ਰਹੇ ਹੋ?
ਹਾਂ, ਸੁਧਾਰ ਕਰਨ ਦੀ ਤਾਂ ਲੋੜ ਹੀ ਨਹੀਂ ਫਿਰ ਜੀ, ਵੀ ਅਸੀਂ ਸੁਧਾਰ ਕਰ ਲਾਂਗੇ ਸਵਾਲਾਂ ਦੇ, ਵੀ ਭਾਈ ਸਾਡੇ ਨਾਲ ਬਹਿ ਕੇ ਸਾਨੂੰ ਸੁਝਾਅ ਦਿਓ, ਅਸੀਂ ਉਹਦੇ ਅਕੋਰਡਿੰਗ ਨੀਤੀ ਨੂੰ ਹੋਰ ਚੇਂਜ ਕਰ ਲਾਂਗੇ। ਸੋ ਅੱਜ ਵੀ ਮੀਟਿੰਗ ਦੇ ਵਿੱਚ ਸ਼ਾਇਦ ਇਹਨਾਂ ਸੁਧਾਰਾਂ ਦੇ ਬਾਰੇ ਗੱਲ ਹੋ ਸਕਦੀ ਹੈ। ਤੋਂ ਲੇਕਿਨ ਹਾਂ ਬਿਲਕੁਲ ਸਰ, ਜਿਵੇਂ ਤੁਸੀਂ ਕਿਹਾ ਵੀ ਸਰਕਾਰ ਇਸ ਮਾਮਲੇ ਦੇ ਉੱਪਰ ਭੱਜਦੀ ਦਿਖਾਈ ਦੇ ਰਹੀ ਹੈ, ਮੰਤਰੀ ਤੱਕ ਹੁਣ ਭੱਜਦੇ ਦਿਖਾਈ ਦੇ ਰਹੇ ਨੇ।
ਜੀ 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 ਬਿਲਕੁਲ,
ਪ੍ਰੈਸ ਕਾਨਫਰੰਸ ਵਿਚਾਲੇ ਛੱਡ ਕੇ ਕਿਸਾਨਾਂ ਦੇ ਜਵਾਬ, ਮਾਫ ਕਰਨਾ, ਮੀਡੀਆ ਦੇ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਉੱਠਣਾ ਹੀ ਸਮਝਦੇ ਨੇ, ਚੰਗਾ ਸਮਝਦੇ ਨੇਗੇ। ਸੋ ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਇਹ ਸਨ sukhwinder singh sidhu, ਜਿਨ੍ਹਾਂ ਵੱਲੋਂ ਅੱਜ ਦੇ ਅਹਿਮ ਖਬਰਾਂ ਦੇ ਉੱਪਰ ਵਿਸਤਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ ਕਮੈਂਟ ਜ਼ਰੂਰ ਕਰਕੇ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।